ਪ੍ਰੈਜ਼ੀਡੈਂਟ, ਨੀਵ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ। ਨੀਵ ਵੈਲਫੇਅਰ ਸੁਸਾਇਟੀ ਦਾ 1 ਸਾਲ ਪੂਰਾ ਹੋਣ ਤੇ ਅਸੀਂ 17 ਦਸੰਬਰ ਨੂੰ ਹਜੀਰਾ ਪਾਰਕ ਵਿੱਚ ਇੱਕ ਮੈਗਾ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਫੋਰਟਿਸ ਦੇ ਤੇ ਐਸਕੇਆਰ ਹਸਪੀਟਲ ਦੇ ਡਾਕਟਰਸ ਉੱਥੇ ਫ੍ਰੀ ਸੇਵਾਵਾਂ ਕਰ ਰਹੇ ਨੇ, ਜਿਹਦੇ ਵਿੱਚ ਹਾਰਟ ਦਾ, ਗਾਇਨੀ ਤੇ ਮਲਟੀ ਸਪੈਸ਼ਲਿਸਟ ਡਾਕਟਰਸ ਆ ਰਹੇ ਨੇ, ਜਿਹੜੇ ਫ੍ਰੀ ਟੈਸਟ ਤੇ ਦਵਾਈਆਂ ਪ੍ਰੋਵਾਈਡ ਕਰਨਗੇ।
ਹਾਂਜੀ।
ਇਸ ਦੇ ਨਾਲ ਹੀ ਵਰਮਾ ਲੈਬੋਰਟਰੀ ਵਾਲੇ ਫ੍ਰੀ ਟੈਸਟ ਸੇਵਾਵਾਂ ਕਰ ਦੇ ਰਹੇ ਨੇ। ਲਾਇਨਸ ਕਲੱਬਾਂ ਦੇ ਵਿੱਚ ਲਾਇਨਸ ਕਲੱਬ ਬਟਾਲਾ ਸੇਵਾ 75 ਨੀਡੀ ਫੈਮਿਲੀ ਨੂੰ ਰੈਗੂਲਰ ਆਟਾ ਜੋ ਵੰਡ ਰਹੇ, 42ਵਾਂ ਆਟਾ ਦੇ ਰਹੇ ਨੇ 75 ਨੀਡੀ ਫੈਮਿਲੀ ਨੂੰ। ਇਸ ਦੇ ਨਾਲ ਹੀ ਲਾਇਨਸ ਕਲੱਬ ਬਟਾਲਾ ਪ੍ਰਿੰਸ 100 ਨੀਡੀ ਨੂੰ ਗਰਮ ਲੋਈ ਦੇ ਰਹੇ ਨੇ। ਲਾਇਨਸ ਕਲੱਬ ਬਟਾਲਾ ਲੋਟਸ ਜੋ ਵਰਿੱਧ ਆਸ਼ਰਮ ਦੇ ਵਿੱਚ ਗਰਮ ਕੱਪੜੇ ਪ੍ਰੋਵਾਈਡ ਕਰ ਰਹੇ ਨੇ। ਲਾਇਨਸ ਕਲੱਬ ਬਟਾਲਾ ਮੁਸਕਾਨ ਵਾਲੇ 50 ਬੱਚਿਆਂ ਨੂੰ ਸ਼ੂਜ਼ ਪ੍ਰੋਵਾਈਡ ਕਰ ਰਹੇ ਨੇ, ਨਾਲ ਹੀ 15 ਬੱਚਿਆਂ ਦੀ ਫੀਸ ਦੇ ਰਹੇ ਨੇ। ਨੀਵ ਵੈਲਫੇਅਰ ਸੁਸਾਇਟੀ 144 ਬੱਚਿਆਂ ਨੂੰ ਸਕੂਲ ਬੈਗਸ ਦੇ ਰਹੇ ਨੇ। ਦੋ ਬੱਚਿਆਂ ਦੀ ਸ਼ਾਦੀ ਵਿੱਚ ਕੁਝ ਯੋਗਦਾਨ ਦੇ ਰਹੇ ਨੇ। ਇਹ ਸਾਰੇ ਪ੍ਰੋਜੈਕਟਸ ਜਿਹੜੇ ਆ, ਰਲ ਮਿਲ ਕੇ ਸਾਰੇ ਨੀਵ ਵੈਲਫੇਅਰ ਸੁਸਾਇਟੀ ਤੇ ਆਲ ਲਾਇਨਸ ਕਲੱਬਸ ਵਾਲੇ ਕਰ ਰਹੇ ਨੇ ਹਜੀਰਾ ਪਾਰਕ ਦੇ ਵਿੱਚ। ਮੈਂ ਇਸ ਵਿੱਚ ਪ੍ਰਸ਼ਾਸਨ ਸਾਡਾ ਬਹੁਤ ਸਪੋਰਟ ਕਰ ਰਿਹਾ ਹੈ। ਐਮਐਲਏ ਸ਼ੈਰੀ ਕਲਸੀ ਜੀ ਸਾਡੇ ਇੱਥੇ ਮੁੱਖ ਮਹਿਮਾਨ ਨੇ, ਜਿਨ੍ਹਾਂ ਦੀ ਸੇਵਾਵਾਂ ਸਾਨੂੰ ਹਰ ਵੇਲੇ ਮਿਲਦੀਆਂ ਰਹਿੰਦੀਆਂ ਨੇ, ਜੋ ਸਾਡਾ ਹਰ ਕੰਮ ਦੇ ਵਿੱਚ ਸਾਡਾ ਸਹਿਯੋਗ ਕਰਦੇ ਨੇ। ਸਾਨੂੰ ਕੋਈ ਵੀ ਕੰਮ ਹੋਏ ਤੇ ਸਾਡਾ ਉਸੇ ਵੇਲੇ ਸਪੋਰਟ ਕਰਦੇ ਨੇ। ਪ੍ਰਸ਼ਾਸਨ ਵੱਲੋਂ ਸਾਨੂੰ ਬਹੁਤ ਸਪੋਰਟ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਮੈਂ ਸਾਰੇ ਸਾਥੀਆਂ ਨੂੰ ਕਹਿੰਦਾ ਕਿ ਟਾਈਮ ਸਿਰ ਆਓ ਤੇ ਇਹ ਸਾਰੀ ਸੇਵਾਵਾਂ ਦਾ ਲਾਭ ਉਠਾਓ। ਧੰਨਵਾਦ ਜੀ।